ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Shiromani Gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਅੱਜ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਸਿੱਖ ਕੌਮ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ। ਇਸ ਮਾਮਲੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੌਰਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਅੱਜ ਹਰਜਿੰਦਰ ਸਿੰਘ ਧਾਮੀ ਨੇ ਆਪਣੀ ਜਾਗਦੀ ਜ਼ਮੀਰ ਦਾ ਸਬੂਤ ਦਿੱਤਾ ਹੈ। ਸਮੁੱਚੇ ਦਿੱਲੀ ਤੇ ਸਿੱਖ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਜਿੰਦਰ ਸਿੰਘ ਧਾਮੀ ਨੇ ਇਸ ਫੈਸਲੇ ਦਾ ਸਵਾਗਤ ਕਰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਬਾਦਲ ਪਰਿਵਾਰ ਸ਼ੁਰੂ ਤੋਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਫਰਮਾਈ ਕਰਦਾ ਹੈ। ਬਾਦਲ ਪਰਿਵਾਰ ਨੇ ਪਹਿਲਾਂ ਜਥੇਦਾਰਾਂ ਨੂੰ ਵਰਤਿਆ ਅਤੇ ਹੁਣ ਕਮੇਟੀ ਪ੍ਰਬੰਧਨ ਅਤੇ ਪ੍ਰਧਾਨਾਂ ਤੋਂ ਗੈਰ ਕਾਨੂੰਨੀ ਤੇ ਗੈਰ ਨੈਤਿਕਤਾ ਵਰਗੇ ਕੰਮ ਕਰਵਾਉਣ ਲਈ ਮਜਬੂਰ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਅੱਜ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ। ਕਾਲਕਾ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕੀਤੇ ਜਾਂਦੇ ਹਨ, ਹੁਣ ਜਲਦ ਹੀ ਰਘਬੀਰ ਸਿੰਘ ਨੂੰ ਵੀ ਬਾਦਲ ਪਰਿਵਾਰ ਜਲਦੀ ਹੀ ਖੁੱਡੇ ਲਾ ਸਕਦਾ ਹੈ।
ਕਮੇਟੀਆਂ ਦੇ ਇਤਿਹਾਸ ਦੇ ਵਿੱਚ ਇੱਕ ਨਵਾਂ, ਦੁਬਾਰਾ ਕਰਨਾ?
ਨਹੀਂ, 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 ਨਹੀਂ।
ਇੱਕ ਨਵਾਂ ਅਧਿਆਇ ਲਿਖਿਆ ਗਿਆ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਪਿਛਲੇ 10-12 ਸਾਲਾਂ ਤੋਂ ਅਸੀਂ ਭਾਵੇਂ ਡੇਰੇ ਦੀ ਮਾਫੀ ਤੋਂ ਸ਼ੁਰੂ ਕਰੀਏ, ਜਥੇਦਾਰ ਵਰਤੇ ਜਾਣੇ, ਗਿਆਨੀ ਗੁਰਬਚਨ ਸਿੰਘ ਹੋਣਾਂ ਦੀ ਬਲੀ ਚੜ੍ਹਾਈ ਗਈ, ਗਿਆਨੀ ਗੁਰਮੁਖ ਸਿੰਘ ਜੀ ਹੋਣਾਂ ਦੀ ਬਲੀ ਚੜ੍ਹਾਈ ਗਈ, ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਜਿਸ ਤਰੀਕੇ ਦੇ ਨਾਲ ਪ੍ਰੈਸ਼ਰ ਪਾਇਆ ਗਿਆ ਔਰ ਜਦ ਪ੍ਰੈਸ਼ਰ ਨਹੀਂ ਝੇਲ ਸਕੇ ਤਾਂ ਉਹਨਾਂ ਨੂੰ ਕੱਢਤਾ ਗਿਆ ਔਰ ਕੱਢਣ ਦਾ ਜ਼ਰੀਆ ਬਣਿਆ ਐਡਵੋਕੇਟ ਧਾਮੀ ਸਾਹਿਬ। ਔਰ ਜੇ ਇਸ ਪ੍ਰੈਸ਼ਰ ਨੂੰ ਨਾ ਝੇਲਦੇ ਹੋਏ, ਕਿਉਂਕਿ ਸੱਤ ਮੈਂਬਰੀ ਕਮੇਟੀ ਦੀ ਗੱਲ ਹੋ ਰਹੀ ਸੀ, ਉਹ ਸੱਤ ਮੈਂਬਰੀ ਕਮੇਟੀ ਜਿਹਨੇ ਅਕਾਲੀ ਦਲ ਦੀ ਭਰਤੀ ਕਰਨੀ ਸੀ, ਜਿਹਨੂੰ ਬਿਲਕੁਲ ਜਿਹਦੀ ਹਦਾਇਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਦਿੱਤੀ ਸੀ ਔਰ ਉਹਦੀਆਂ ਸਾਰੀ ਜਿਹੜੀਆਂ ਹਦਾਇਤਾਂ ਸੀ, ਉਹਨਾਂ ਨੂੰ ਅਕਾਲੀ ਦਲ ਵੱਲੋਂ ਛਿੱਕੇ ਟੰਗਿਆ ਜਾ ਰਿਹਾ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ, ਉਹ ਧਾਮੀ ਸਾਹਿਬ ਦੇ ਉੱਤੇ ਇੱਕ ਪ੍ਰੈਸ਼ਰ ਪਾ ਰਹੀ ਸੀ ਔਰ ਜਿਹਦਾ ਉਹਨਾਂ ਨੇ ਵਰਣਨ ਵੀ ਕੀਤਾ ਹੈ ਕਿ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਗੱਲ ਕੀਤੀ ਹੈ ਕਿ ਉਹ ਜਿਹੜਾ ਜਥੇਦਾਰ ਸਾਹਿਬ ਨੇ ਆ ਕੇ ਕਿਹਾ ਕਿ ਇਹ ਗਲਤ ਹੋਇਆ ਤੇ ਉਹਨਾਂ ਦੀ ਉਹਦੀ ਨੈਤਿਕ ਜ਼ਿੰਮੇਵਾਰੀ ਆਪਣੇ ਉੱਤੇ ਲਈ ਹੈ। ਮੈਂ ਸਮਝਦਾ ਕਿ ਇੱਕ ਗੁਰਸਿੱਖ ਆਦਮੀ ਦੀ ਜਿਹੜੀ ਸੈਲਫ ਕੌਨਸ਼ੀਅਸ ਹੈ, ਉਹਦੀ ਅੰਤਰਾਤਮਾ ਹੈ, ਉਹਨੇ ਜਾਗਣਾ ਹੀ ਜਾਗਣਾ ਹੁੰਦਾ ਹੈ, ਉਹ ਦੇਰ ਜਾਗੇ, ਸਵੇਰ ਜਾਗੇ। ਮਗਰ ਜਿਸ ਤਰੀਕੇ ਦੇ ਨਾਲ ਇਹ ਦਬਾਅ ਪਾਇਆ ਜਾਂਦਾ, ਸਿਰਫ ਤੇ ਸਿਰਫ ਇੱਕ ਪਰਿਵਾਰ ਦੀ ਸਿਆਸਤ ਪਿੱਛੇ ਅੱਜ ਪੂਰਾ ਪੰਜਾਬ ਰੋਲਤਾ ਗਿਆ, ਪੂਰੀ ਪੰਜਾਬ ਦੀ ਸਿੱਖ ਸਿਆਸਤ ਖਤਮ ਕਰਤੀ ਗਈ ਹੈ, ਪੰਜਾਬ ਚੋਂ ਸਿੱਖੀ ਖਤਮ ਹੋ ਗਈ। ਔਰ ਸ਼੍ਰੋਮਣੀ ਕਮੇਟੀ ਪਿਛਲੇ ਕਈ ਸਾਲਾਂ ਤੋਂ ਜਿਹੜੀ ਉਹਦੀ ਸਭ ਤੋਂ ਵੱਡੀ ਨੈਤਿਕ ਜ਼ਿੰਮੇਵਾਰੀ ਬਣਦੀ ਸੀ ਕਿ ਜਿਹੜੇ ਅੱਜ ਈਸਾਈਕਰਨ ਹੋ ਰਿਹਾ ਪੰਜਾਬ ਦੇ ਵਿੱਚ, ਉਹਦੇ ਉੱਤੇ ਠੱਲ੍ਹ ਪਾਉਣ ਵਾਸਤੇ, ਉੱਥੇ ਪ੍ਰਚਾਰ ਪ੍ਰਸਾਰ ਵਾਸਤੇ, ਉਹ ਅਕਾਲੀ ਦਲ ਵੱਲੋਂ ਰੋਕਿਆ ਜਾਂਦੀ ਰਹੀ ਆ।
ਕਿਉਂਕਿ ਉਹਨਾਂ ਦਾ ਵੋਟ ਬੈਂਕ ਸੀ, ਐਮਐਲਏ ਦੀਆਂ, ਐਮਪੀ ਦੀਆਂ ਵੋਟਾਂ ਲੈਣ ਵਾਸਤੇ ਉਹਨਾਂ ਨੇ ਉਹ ਈਸਾਈਆਂ ਦੀ ਵੀ ਵੋਟ ਚਾਹੀਦੀ ਹੁੰਦੀ ਸੀ, ਇਸ ਕਰਕੇ ਇਹ ਈਸਾਈਕਰਨ ਤੋਂ ਵਧਾਵਾ ਵੀ ਬੰਦਾ ਚਲੇ ਗਿਆ। ਇਹ ਸਾਰੇ ਜਿਹੜੇ ਪ੍ਰੈਸ਼ਰ ਸੀ, ਅੱਜ ਧਾਮੀ ਸਾਹਿਬ ਦੇ ਉੱਤੇ ਉਹਨਾਂ ਦੀ ਜਦ ਨਹੀਂ ਝੇਲ ਪਾਏ ਤੇ ਅੱਜ ਉਹਨਾਂ ਨੇ ਅਸਤੀਫਾ ਦੇ ਦਿੱਤਾ।
ਸਰ, ਜਿਸ ਤਰੀਕੇ ਨਾਲ ਦਮਦਮਾ ਸਾਹਿਬ ਦੇ ਮੁਖੀ ਨੂੰ ਹਟਾਉਣਾ, ਕੀ ਲੱਗਦਾ ਉਹ ਸਟੈਪ ਫਿਰ ਹੁਣ ਸਾਰੀਆਂ ਪਰਤਾਂ ਖੁੱਲ੍ਹ ਗਈਆਂ?
ਦੇਖੋ, ਮੈਂ ਸਮਝਦਾ ਕਿ 2 ਦਸੰਬਰ ਦਾ ਜਿਹੜਾ ਫੈਸਲਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਲਿਆ ਗਿਆ, ਉਹਨੇ ਇਸ ਸਿੱਖ ਪੰਥ ਦਾ ਇੱਕ ਬਹੁਤ ਵੱਡਾ ਅਧਿਆਇ ਲਿਖਿਆ ਸੀ। ਮਗਰ ਉੱਥੇ ਆਪਣੀਆਂ ਗਲਤੀਆਂ ਕਬੂਲਣ ਤੋਂ ਬਾਅਦ ਵੀ ਜਿਸ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੀ ਪੂਰੀ ਜੁੰਡਲੀ, ਮੈਂ ਕਹਿ ਸਕਦਾ ਉਹਦੇ 'ਚ ਭਾਵੇਂ ਭੂੰਦੜ ਸਾਹਿਬ ਹੋਣ, ਭਾਵੇਂ ਮਹੇਸ਼ਇੰਦਰ ਗਰੇਵਾਲ ਹੋਏ, ਭਾਵੇਂ ਚੀਮਾ ਜੀ ਹੋਣ, ਇਹਨਾਂ ਸਾਰਿਆਂ ਨੇ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੀ ਜਿਹੜੀ ਹੁਕਮ ਸੀ ਭਰਤੀਆਂ ਦਾ, ਅਕਾਲੀ ਦਲ ਦੀ ਅਸਤੀਫਿਆਂ ਦਾ, ਪਹਿਲੇ ਅਸਤੀਫੇ ਨਹੀਂ ਦਿੱਤੇ ਗਏ, ਫਿਰ ਅਸਤੀਫਾ ਹੋਇਆ ਤੇ ਭਰਤੀ ਦੇ ਉੱਤੇ ਅੱਜ ਮੀਟਿੰਗਾਂ ਨਹੀਂ ਹੋ ਰਹੀਆਂ, ਇਸ ਮੀਟਿੰਗ ਨੂੰ ਬਾਰ-ਬਾਰ ਮੁਲਤਵੀ ਕੀਤਾ ਜਾ ਰਿਹਾ। ਸੋ ਇਹ ਸਾਰੇ ਜਿਹੜੇ ਕੰਮ ਕੀਤੇ ਨੇ, ਉਹ ਸਿਰਫ ਤੇ ਸਿਰਫ ਇੱਕ ਪਰਿਵਾਰ ਦੀ ਸਿਆਸਤ ਕਰਕੇ ਪੰਜਾਬ ਦਾ ਅਜਿਹਾ ਹਾਲ ਹੋਇਆ। ਔਰ ਮੈਂ ਸਮਝਦਾ ਕਿ ਧਾਮੀ ਸਾਹਿਬ ਨੇ ਜੋ ਅੱਜ ਸਟੈਪ ਚੁੱਕਿਆ, ਇਸ ਤੋਂ ਬਾਅਦ ਵੀ ਅਗਰ ਅਕਾਲੀ ਦਲ ਨੂੰ ਜਾਂ ਅਕਾਲੀ ਦਲ ਦੇ ਸੋ ਕਾਲਡ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਗਰ ਜੇ ਨਹੀਂ ਸਮਝ ਆਂਦੀ, ਤੇ ਮੈਂ ਸਮਝਦਾ ਫਿਰ ਤੇ ਰੱਬ ਹੀ ਰਾਖਾ ਹੈ।